ਜੀ, ਗੁੱਡ ਮਾਰਨਿੰਗ। ਸੋ ਅੱਜ ਹੈ ਸੰਡੇ, ਤਾਂ ਅਸੀਂ ਬਣਾਵਾਂਗੇ ਆਲੂ ਦੇ ਪਰਾਂਠੇ। ਤੇ ਇੱਧਰ ਮੈਂ ਆਲੂ ਬੋਇਲ ਕਰ ਲਏ ਨੇ ਤੇ ਹੁਣ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਆਲੂ ਦੇ ਪਰਾਂਠੇ। ਤੇ ਸੰਡੇ ਨੂੰ ਬੇਟੇ ਨੂੰ ਹੁੰਦਾ ਕਿ ਆਲੂ ਦੇ ਪਰਾਂਠੇ ਬਣਨਗੇ, ਕਿਉਂਕਿ ਮੈਂ ਹਰ ਸੰਡੇ <laughs> ਬਣਾਉਂਦੀ ਆ। ਤੇ ਹੁਣ ਤਾਂ ਵੈਸੇ ਛੁੱਟੀਆਂ ਆ, ਕਦੀ ਵੀ ਜਦੋਂ ਵੀ ਚਾਹੁੰਦਾ ਉਦੋਂ ਹੀ ਬਣਾ ਦਿੰਦੀ ਆ, ਬਟ ਸੰਡੇ ਤਾਂ ਮੈਂ ਬਣਾਉਣੇ ਹੀ ਆ। ਤੇ ਚਲੋ ਜੀ, ਇੱਧਰ ਲਏ ਨੇ ਉਬਲੇ ਹੋਏ ਆਲੂ ਤੇ ਇਹਦੇ ਵਿੱਚ ਪਾ ਦਾਂਗੇ ਬਰੀਕ ਕੱਟੇ ਹੋਏ ਪਿਆਜ਼। ਤੇ ਲਓ ਜੀ, ਪਿਆਜ਼ ਪਾ ਦਿੰਦੇ ਆ ਤੇ ਨਾਲ ਹੀ ਪਾਵਾਂਗੀ ਮੈਂ ਇਹਦੇ ਵਿੱਚ ਬਰੀ ਆਪਣਾ ਹਰੀ ਮਿਰਚ ਮੈਂ ਪੀਸੀ ਹੋਈ ਆ, ਤੁਸੀਂ ਕੱਟ ਕੇ ਵੀ ਪਾ ਸਕਦੇ ਹੋ। ਕੱਟ ਕੇ ਬਹੁਤ ਟੇਸਟੀ ਲੱਗਦੀਆਂ, ਬਟ ਬੇਟਾ ਨਹੀਂ ਖਾਂਦਾ ਕੱਟ ਕੇ, ਇਸ ਕਰਕੇ ਮੈਂ ਇਸੇ ਤਰ੍ਹਾਂ ਪਾਵਾਂਗੀ ਪੀਸ ਕੇ। ਲਓ ਜੀ, ਇੱਧਰ ਪਾਤੀ ਹੈ ਹਰੀ ਮਿਰਚ ਤੇ ਉੱਪਰ ਦੀ ਮੈਂ ਪਾਵਾਂਗੀ ਬਰੀਕ ਕੱਟਿਆ ਹੋਇਆ ਹਰਾ ਧਨੀਆ ਤੇ ਨਾਲ ਇਹਦੇ ਵਿੱਚ ਪਾ ਦਾਂਗੀ ਮੈਂ ਧਨੀਆ ਪਾਊਡਰ। ਤੇ ਹੁਣ ਇਹਦੇ ਵਿੱਚ ਮੈਂ ਪਾਵਾਂਗੀ ਨਮਕ। ਨਮਕ ਤੁਸੀਂ ਸਵਾਦ ਅਨੁਸਾਰ ਪਾਣਾ, ਜਿੰਨਾ ਤੁਸੀਂ ਖਾਂਦੇ ਹੋ। ਤੇ ਥੋੜ੍ਹੀ ਜਿਹੀ ਪਾ ਦਾਂਗੀ ਮੈਂ ਇਹਦੇ ਵਿੱਚ ਲਾਲ ਮਿਰਚ ਪਾਊਡਰ ਤੇ ਇਸ ਨੂੰ ਮੈਸ਼ ਕਰ ਲੈਂਦੇ ਆ ਮੈਸ਼ਰ ਦੇ ਨਾਲ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਨਾ ਤੰਦੂਰ 'ਚ ਲਗਾ ਕੇ ਦਿਖਾਵਾਂਗੀ। ਅੱਜ ਨਾ ਪਰੌਂਠੀ ਨਹੀਂ ਬਣਾਵਾਂਗੀ, ਅੱਜ ਮੈਂ ਤੁਹਾਨੂੰ ਤੰਦੂਰ ਦੇ ਵਿੱਚ ਨਾ ਲਗਾਵਾਂਗੀ। ਮੈਸ਼ ਕਰ ਲੈਂਦੇ ਆ ਚਲੋ। ਤੇ ਲਓ ਜੀ, ਅੱਛੀ ਤਰ੍ਹਾਂ ਇਸ ਨੂੰ ਮੈਸ਼ ਕਰੋ ਔਰ ਬਾਅਦ 'ਚ ਇਹਨੂੰ ਹੱਥ ਦੇ ਨਾਲ ਮਿਲਾਵਾਂਗੀ, ਕਿਉਂਕਿ ਨਾ ਅਗਰ ਮੈਂ ਹੱਥ ਨਾਲ ਕਰਾਂਗੀ ਨਾ ਤਾਂ ਮੇਰੇ ਜਲਨ ਹੋਣ ਲੱਗ ਜਾਂਦੀ ਹੈ ਮਿਰਚਾਂ ਦੇ ਨਾਲ। ਇਸ ਕਰਕੇ ਪਹਿਲਾਂ ਇਹਨੂੰ ਮੈਂ ਇਸੇ ਤਰ੍ਹਾਂ ਕਰਾਂਗੀ ਮੈਸ਼ਰ ਦੇ ਨਾਲ। ਸੋ ਲਓ ਜੀ, ਬਣੇ ਰਹੋ ਤੁਸੀਂ ਮੇਰੇ ਨਾਲ। ਤੇ ਅੱਜ ਮੈਂ ਨਾ ਆਲੂ ਦੀ ਪਰਾਂਠੀ ਨਹੀਂ ਬਣਾਵਾਂਗੀ, ਅੱਜ ਮੈਂ ਬਣਾ ਕੇ ਤੁਹਾਨੂੰ ਦਿਖਾਵਾਂਗੀ, ਤੰਦੂਰ ਵਿੱਚ ਲਗਾ ਕੇ ਦਿਖਾਵਾਂਗੀ ਆਲੂ ਵਾਲੀ ਰੋਟੀ ਇੱਕ ਨਾਨ ਦੀ ਤਰ੍ਹਾਂ। ਤਾਂ ਤੁਸੀਂ ਬਣੇ ਰਹੋ ਜੀ ਮੇਰੇ ਨਾਲ। ਗਾਇਜ਼, ਲਓ ਜੀ, ਸਾਡੇ ਆਲੂ ਹੋ ਗਏ ਨੇ ਮੈਸ਼ ਤੇ ਹੁਣ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਆਪਣੇ ਆਲੂ ਵਾਲੀ ਰੋਟੀ, ਤੰਦੂਰ 'ਚ ਲਗਾ ਕੇ ਦਿਖਾਵਾਂਗੀ। ਤੇ ਨਾਨ ਐਵੇਂ ਬਣਾਉਂਦੇ ਨੇ। ਤੇ ਚਲੋ ਜੀ, ਬਣਾ ਕੇ ਦਿਖਾਉਂਦੇ ਹਾਂ। ਉੱਧਰ ਮੈਂ ਤੰਦੂਰ ਗਰਮ ਕਰ ਲਿਆ। ਗਾਇਜ਼ ਦੇਖੋ, ਇਹ ਹੈ ਉਹ ਤੰਦੂਰ ਜਿਹਦੇ ਵਿੱਚ ਮੈਂ ਤੁਹਾਨੂੰ ਰੋਟੀ ਲਗਾ ਕੇ ਦਿਖਾਵਾਂਗੀ। ਦੇਖੋ, ਇਹਦੇ ਵਿੱਚ ਨਾ ਛੇਦ ਹੁੰਦੇ ਨੇ, ਕੂਕਰ ਨਾ ਸਮਝੋ ਕਿ ਇਹ ਕਿਵੇਂ ਕੂਕਰ ਆ। ਇਹਦੇ ਵਿੱਚ ਇਸ ਤਰ੍ਹਾਂ ਛੇਦ ਹੁੰਦੇ ਆ ਤੇ ਇਸ ਕਰਕੇ ਇਹਦੇ ਵਿੱਚ ਰੋਟੀ ਬਣ ਜਾਂਦੀ ਆ। ਇਹ ਆਰਾਮ ਨਾਲ ਤੁਹਾਨੂੰ ਮਾਰਕੀਟ ਤੋਂ ਤਿੰਨ ਚਾਰ ਤਿੰਨ ਸਾਢੇ ਤਿੰਨ ਸੌ ਦਾ ਮਿਲ ਜਾਏਗਾ ਤੇ ਬਹੁਤ ਹੀ ਵਧੀਆ ਰੋਟੀ ਬਣਦੀ ਹੈ ਇਹਦੇ ਵਿੱਚ, ਕਿਉਂਕਿ ਦੂਸਰੇ ਤੰਦੂਰ ਤਾਂ ਬਹੁਤ ਬੜੇ ਹੁੰਦੇ ਨੇ ਤੇ ਆਪਣਾ ਸਿਟੀ ਦੇ ਵਿੱਚ ਕਿੱਥੇ ਰੱਖੋਗੇ ਤੁਸੀਂ, ਹੈ ਨਾ? ਇਸ ਕਰਕੇ ਮੈਂ ਇਹ ਵਾਲਾ ਲਿਆ ਆ। ਤੇ ਦੇਖੋ, ਇਹਦੇ ਵਿੱਚ ਹੁਣ ਮੈਂ ਤੁਹਾਨੂੰ ਲਗਾ ਕੇ ਦਿਖਾਵਾਂਗੀ ਤੰਦੂਰ ਵਾਲੀ ਰੋਟੀ। ਕਿਸੇ ਨੇ ਮੈਨੂੰ ਕਿਹਾ ਸੀ ਕਿ ਮੈਨੂੰ ਦਿਖਾਇਆ, ਲਓ ਜੀ ਦੇਖ ਲਓ। ਤੇ ਇਹ ਹੈਗਾ ਉਹ ਤੰਦੂਰ। ਤੇ ਚਲੋ ਫਿਰ ਹੁਣ ਤੁਹਾਨੂੰ ਦਿਖਾਵਾਂਗੀ ਮੈਂ ਲਗਾ ਕੇ ਇਹਦੇ ਵਿੱਚ ਕਿਵੇਂ ਲਗਾਉਣੀ ਹੈ ਰੋਟੀ। ਤੇ ਸਭ ਤੋਂ ਪਹਿਲਾਂ ਇੱਕ ਪੇੜਾ ਲੈ ਲਓ, ਉਹਦੇ ਵਿੱਚ ਆਲੂ ਫਿਲ ਕਰਕੇ ਤੇ ਰੋਟੀ ਵੇਲ ਲੈਂਦੇ ਆ।
ਤੇ ਲਓ ਜੀ, ਪਹਿਲਾਂ ਮੈਂ ਇੱਧਰ ਰੋਟੀ ਬੇਲ ਲੈਂਦੀ ਹਾਂ। ਦੇਖੋ, ਇਸ ਤਰ੍ਹਾਂ ਨਾ ਪਹਿਲਾਂ ਤੁਸੀਂ ਫਿਲ ਕਰਕੇ ਇਹਦੇ ਵਿੱਚ ਆਲੂ ਤੇ ਰੋਟੀ ਨੂੰ ਬੇਲ ਲਓ। ਗਾਇਸ ਦੇਖੋ, ਇਸ ਤਰ੍ਹਾਂ ਨਾ ਮੈਂ ਰੋਟੀ ਬੇਲ ਲਈ ਆ ਆਲੂ ਫਿਲ ਕਰਕੇ, ਤੇ ਇਹਦੇ ਉੱਪਰ ਹੁਣ ਮੈਂ ਪਾਣੀ ਲਗਾ ਕੇ ਤੇ ਮੈਂ ਤੁਹਾਨੂੰ ਹੁਣ ਵਿੱਚ ਲਗਾ ਕੇ ਦਿਖਾਵਾਂਗੀ ਇਹਦੇ ਤੰਦੂਰ ਦੇ। ਤੇ ਰੋਟੀ ਨੂੰ ਤੁਸੀਂ ਪਾਣੀ ਲਗਾ ਲੈਣਾ ਹੈ, ਤੇ ਕਈ ਲੋਕ ਤਾਂ ਹੱਥ ਤੇ ਹੀ ਬੇਲ ਲੈਂਦੇ, ਬਟ ਮੈਂ ਤਾਂ ਬੇਲਣ ਦੇ ਨਾਲ ਹੀ ਬੇਲੀ ਹੈ। ਦੇਖੋ, ਇਸ ਤਰ੍ਹਾਂ ਪਾਣੀ ਲਗਾ ਕੇ ਤਾਂ ਇਹਦੇ ਵਿੱਚ ਲਗਾ ਦੇਣਾ ਇਸ ਤਰ੍ਹਾਂ। ਥੋੜ੍ਹੀ ਉੱਪਰ ਲੱਗ ਗਈ, ਖੈਰ ਕੋਈ ਗੱਲ ਨਹੀਂ। ਮੈਂ ਹੁਣ ਇਸੇ ਤਰ੍ਹਾਂ ਸਾਰੀਆਂ ਰੋਟੀਆਂ ਲਗਾ ਦਾਂਗੀ ਵਿੱਚ। ਤੇ ਲਓ ਜੀ, ਤੁਸੀਂ ਬਣੇ ਰਹੋ ਜੀ ਨਾਲ ਤਾਂ ਦੇਖਣਾ, ਬਹੁਤ ਹੀ ਵਧੀਆ ਬਣਦੀਆਂ ਇਸ ਤਰ੍ਹਾਂ ਰੋਟੀਆਂ। ਤਿੰਨ ਲੱਗ ਜੂਗੀ ਇੱਕ ਵਾਰ, ਇੱਕ ਵਾਰੀ 'ਚ ਤਿੰਨ ਲੱਗ ਜਾਣਗੀਆਂ। ਇਹ ਥੋੜ੍ਹੀ ਉੱਪਰ ਲੱਗ ਗਈ, ਉੱਪਰ ਥੋੜ੍ਹੀ ਕੱਟ ਦਾਂਗੇ ਇਹਨੂੰ। ਤੇ ਲਓ ਜੀ, ਤੇ ਦੇਖੋ ਜੀ, ਇਸ ਤਰ੍ਹਾਂ ਲਗਾਤੀਆਂ ਨੇ। ਇਹ ਥੋੜ੍ਹੀ ਉੱਪਰ ਲੱਗ ਗਈ, ਇਹਨੂੰ ਕੱਟ ਦਿੰਦੀ ਹਾਂ ਕਿਉਂਕਿ ਫਿਰ ਮੈਂ ਇਹਨੂੰ ਉਲਟਾ ਵੀ ਕਰਨਾ ਹੈ ਕੁੱਕਰ ਨੂੰ। ਕੁੱਕਰ ਨਹੀਂ ਹੈ ਇਹ, ਤੰਦੂਰੀ ਰੋਟੀ। ਦੇਖੋ ਜੀ, ਤੇ ਲਓ ਜੀ, ਦੇਖੋ ਤਿੰਨ ਰੋਟੀਆਂ ਲੱਗ ਗਈਆਂ ਆਰਾਮ ਨਾਲ। ਤੇ ਹੁਣ ਦੋ ਮਿੰਟ 'ਚ ਸਾਡੀਆਂ ਰੋਟੀਆਂ ਬਣ ਜੂਗੀਆਂ। ਤੇ ਮੈਂ ਤੁਹਾਨੂੰ ਸਿੰਪਲ ਰੋਟੀ ਵੀ ਬਣਾ ਕੇ ਦਿਖਾਵਾਂਗੀ ਇਹਦੇ ਵਿੱਚ। ਸਿੰਪਲ ਵੀ ਜਿੱਦਾਂ ਤੰਦੂਰੀ ਰੋਟੀ ਬਹੁਤ ਹੀ ਵਧੀਆ ਬਣਦੀ ਹੈ। ਜਦੋਂ ਵੀ ਸਾਡਾ ਦਿਲ ਕਰਦਾ ਨਾ ਤੰਦੂਰੀ ਰੋਟੀ ਖਾਣ ਨੂੰ, ਤਾਂ ਮੈਂ ਇਹਦੇ ਵਿੱਚ ਬਣਾ ਲੈਂਦੀ ਹਾਂ। ਤੇ ਦੇਖ ਲਓ, ਇੱਕ ਦੋ ਮਿੰਟ ਇਹਨੂੰ ਇਸ ਤਰ੍ਹਾਂ ਰੱਖਾਂਗੇ, ਫਿਰ ਇਸ ਨੂੰ ਉਲਟਾ ਕਰਾਂਗੇ। ਤੇ ਦੇਖੋ ਜੀ, ਹੁਣ ਇਸ ਨੂੰ ਪਲਟ ਕੇ ਇਸ ਤਰ੍ਹਾਂ ਰੱਖ ਦਾਂਗੇ। ਲਓ ਜੀ, ਹੁਣ ਚੈੱਕ ਕਰ ਲੈਂਦੇ ਹਾਂ ਤੇ ਚਲੋ ਦੇਖਦੇ ਹਾਂ। ਦੇਖੋ, ਇਸ ਤਰ੍ਹਾਂ ਬਣਦੀਆਂ ਨੇ ਸਾਡੀ ਤੰਦੂਰੀ ਰੋਟੀਆਂ। ਇਹ ਨਾ ਉੱਪਰੋਂ ਕੱਟਿਆ ਸੀ, ਇਸ ਕਰਕੇ ਹੋਲ ਹੋ ਗਿਆ, ਫੁੱਲ ਗਈ ਸੀ ਰੋਟੀ। ਤਾਂ ਦੇਖ ਲਓ, ਥੋੜ੍ਹਾ ਜਿਹਾ ਇੱਧਰੋਂ ਕੱਚਾ ਹੈ, ਥੋੜ੍ਹੀ ਜਿਹੀ ਦੇਰ ਹੋਰ ਸੇਕ ਲਗਵਾਉਂਦੇ ਹਾਂ ਤੇ ਫਿਰ ਆਪਾਂ ਇਹਨਾਂ ਨੂੰ ਕੱਢਦੇ ਹਾਂ। ਤੇ ਲਓ ਜੀ, ਬਹੁਤ ਹੀ ਟੇਸਟੀ ਬਣਦੀਆਂ ਨੇ ਇਸ ਤਰ੍ਹਾਂ। ਤੇ ਕੋਈ ਝੰਜਟ ਨਹੀਂ ਹੈਗਾ ਕਿ ਅੱਗ ਜਲਾਓ, ਚੁੱਲ੍ਹਾ, ਉਹ ਕੀ ਕਹਿੰਦੇ ਨੇ ਦੂਸਰਾ ਜਿਹੜਾ ਹੁੰਦਾ ਹੈ ਤੰਦੂਰੀ ਚੁੱਲ੍ਹਾ, ਉਹਨੂੰ ਜਲਾਓ ਕਿੰਨੀ ਦੇਰ ਪਹਿਲਾਂ। ਇਸ ਤਰ੍ਹਾਂ ਦੋ ਮਿੰਟ 'ਚ ਸੇਮ ਉਵੇਂ ਹੀ ਬਣਦੀਆਂ, ਕੋਈ ਉਹ ਨਹੀਂ ਹੈਗਾ ਕਿ ਅਲੱਗ ਹੈ, ਇਸ ਤਰ੍ਹਾਂ ਨਹੀਂ ਹੈਗੀਆਂ। ਉਹ ਦੇਖੋ, ਸੇਮ ਉਵੇਂ ਹੀ ਬਣੀਆਂ ਨੇ। ਤੇ ਹੁਣ ਮੈਂ ਤੁਹਾਨੂੰ ਇਹਨਾਂ ਨੂੰ ਉਤਾਰ ਕੇ ਦਿਖਾਵਾਂਗੀ। ਦੋਨੋਂ ਤਰਫ ਤੋਂ ਆਰਾਮ ਨਾਲ ਸਿੱਕ ਜਾਂਦੀ ਆ। ਤੇ ਚਲੋ ਫਿਰ ਹੁਣ ਤੁਹਾਨੂੰ ਇਹ ਦੇਖ ਲਓ, ਇੱਧਰੋਂ ਫਿਰ ਇੱਧਰੋਂ, ਤੇ ਇਸ ਤਰ੍ਹਾਂ ਮੈਂ ਹੁਣ ਇਹਨਾਂ ਨੂੰ ਉਤਾਰ ਲੈਂਦੀ ਹਾਂ। ਸੋ ਲਓ ਜੀ, ਇਹ ਵੀ ਦੇਖ ਲਓ, ਚੈੱਕ ਕਰੋ, ਬਹੁਤ ਹੀ ਵਧੀਆ ਬਣਦੀਆਂ ਨੇ ਇਸ ਤਰ੍ਹਾਂ ਤੰਦੂਰੀ ਰੋਟੀਆਂ। ਤੇ ਤੁਹਾਨੂੰ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਤੇ ਤੁਸੀਂ ਵੀ ਮਾਰਕੀਟ 'ਚੋਂ ਜਾ ਕੇ ਲੈ ਕੇ ਆਓ ਤੰਦੂਰ ਔਰ ਘਰ ਦੇ ਵਿੱਚ ਹੀ ਬਣਾਓ ਤੰਦੂਰੀ ਰੋਟੀ, ਤੁਹਾਨੂੰ ਬਾਹਰ ਜਾਣ ਦੀ ਵੀ ਜ਼ਰੂਰਤ ਨਹੀਂ। ਲਓ ਜੀ, ਇਸ ਤਰ੍ਹਾਂ ਬਣਦੀਆਂ ਨੇ। ਤੇ ਹੁਣ ਮੈਂ ਤੁਹਾਨੂੰ ਸਿੰਪਲ ਬਣਾ ਕੇ ਦਿਖਾਵਾਂਗੀ। ਤੇ ਚਲੋ ਫਿਰ ਸਿੰਪਲ ਵੀ ਇਸੇ ਤਰ੍ਹਾਂ ਬਿਨਾਂ ਆਲੂ ਦੇ ਆਪਣਾ ਪਾਣੀ ਲਗਾ ਕੇ ਤੇ ਇਹਦੇ ਵਿੱਚ ਲਗਾ ਦਿਓ, ਬਹੁਤ ਹੀ ਵਧੀਆ ਬਣਦੀਆਂ ਨੇ। ਦਾਲ ਨਾਲ, ਸਬਜ਼ੀ ਨਾਲ, ਜਿਹਨਾਂ ਵੀ ਖਾਣਾ ਚਾਹੋ ਤੁਸੀਂ ਖਾ ਸਕਦੇ ਹੋ। ਸੋ ਲਓ ਜੀ, ਬਣੇ ਰਹੋ ਜੀ ਨਾਲ, ਅੱਗੇ ਮੈਂ ਤੁਹਾਨੂੰ ਦਿਖਾਵਾਂਗੀ ਸਿੰਪਲ ਰੋਟੀ। ਲਓ ਜੀ, ਸਿੰਪਲ ਰੋਟੀਆਂ ਦੇ ਵਿੱਚ ਚਾਰ ਲੱਗ ਗਈਆਂ ਨੇ ਤੇ ਆਲੂ ਵਾਲੀਆਂ ਤਿੰਨ ਲੱਗੀਆਂ ਸੀ ਤੇ ਇਹ ਲੱਗੀਆਂ ਨੇ ਚਾਰ। ਜੀ, ਫਿਰ ਤੋਂ ਇਸ ਨੂੰ ਪਲਟ ਲੈਂਦੇ ਹਾਂ। ਬਸ ਇਸੇ ਤਰ੍ਹਾਂ ਆਰਾਮ ਨਾਲ ਝਟਪਟ ਰੋਟੀ ਵੀ ਬਣ ਜਾਂਦੀ ਆ। ਤੇ ਤਵੇ ਤੇ ਆਪਾਂ ਇੱਕ ਇੱਕ ਬਣਾਉਂਦੇ ਆ। ਇਸ ਤਰ੍ਹਾਂ ਬਣਾਓ, ਤੁਹਾਨੂੰ ਤੰਦੂਰੀ ਰੋਟੀ ਵੀ ਖਾਣ ਨੂੰ ਮਿਲੇਗੀ ਔਰ ਸਾਰੇ ਖੁਸ਼ ਵੀ ਹੋ ਜਾਣਗੇ। ਤਾਂ ਚਲੋ ਜੀ, ਤੁਹਾਨੂੰ ਦਿਖਾਉਂਦੀ ਹਾਂ ਮੈਂ ਅੱਗੇ। ਚਲੋ ਫਿਰ ਤੋਂ ਦੇਖਦੇ ਹਾਂ। ਲਓ ਜੀ, ਸਿੰਪਲ ਰੋਟੀ ਸਾਡੀ ਇਸ ਤਰ੍ਹਾਂ ਬਣਦੀ ਹੈ, ਬਹੁਤ ਹੀ ਵਧੀਆ। ਦੇਖੋ, ਦੇਖਣ ਨੂੰ ਕਿੰਨੀ ਅੱਛੀ ਲੱਗ ਰਹੀ ਹੈ। ਤੇ ਚਲੋ ਫਿਰ ਇਹਨਾਂ ਨੂੰ ਵੀ ਕੱਢ ਲੈਂਦੇ ਹਾਂ। ਦੇਖੋ, ਬਹੁਤ ਹੀ ਟੇਸਟੀ, ਬਹੁਤ ਹੀ ਵਧੀਆ ਬਣਦੀ। ਦੇਖੋ, ਫੁੱਲ ਗਈ ਆ। ਤੇ ਇਸ ਤਰ੍ਹਾਂ ਦੇਖ ਲਓ, ਦੋਨੋਂ ਤਰਫ ਤੋਂ ਆਰਾਮ ਨਾਲ ਸਿੱਕ ਜਾਂਦੀ ਹੈ ਰੋਟੀ, ਕੋਈ ਇਸ ਤਰ੍ਹਾਂ ਨਹੀਂ ਹੈਗਾ ਕਿ ਨਹੀਂ ਸਿੱਕਦੀ। ਲਓ ਲਓ ਜੀ, ਇੱਧਰ ਹੈਗੀ ਹੈ ਸਿੰਪਲ ਰੋਟੀ ਤੇ ਇਹ ਹੈਗੀ ਹੈ ਆਲੂ ਵਾਲੀ ਤੇ ਸੈਲਡ, ਚਨਿਆਂ ਦੀ ਸਬਜ਼ੀ ਦੇ ਨਾਲ ਲਈ ਹੈ ਚਟਨੀ। ਤੇ ਚਲੋ ਹੁਣ ਦੇਸੀ ਘਿਓ ਲਗਾ ਦਿੰਦੇ ਉੱਪਰ। ਸੋ ਬਹੁਤ ਹੀ ਟੇਸਟੀ ਬਣਦੀ ਹੈ ਗਾਇਸ, ਦੇਖੋ, ਕ੍ਰਿਸਪੀ ਕ੍ਰਿਸਪੀ, ਸੌਫਟ ਸੌਫਟ। ਤਾਂ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਕਿਵੇਂ ਲੱਗੀ, ਪਲੀਜ਼ ਜ਼ਰੂਰ ਦੱਸਣਾ। ਔਰ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਔਰ ਜੋ ਵੀ ਮੇਰੇ ਚੈਨਲ ਤੇ ਨਏ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ। ਔਰ ਦੇਖੋ, ਬਹੁਤ ਹੀ ਟੇਸਟੀ ਯਮੀ ਯਮੀ ਰੋਟੀਆਂ ਬਣੀ ਹੈ। ਔਰ ਲਓ ਜੀ, ਕਿਸ ਕਿਸ ਨੇ ਖਾਣਾ ਹੈ, ਜਲਦੀ ਜਲਦੀ ਆ ਜਾਓ। ਤੇ ਲਓ ਜੀ, ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਔਰ ਮੇਰਾ ਤੰਦੂਰ ਤੁਹਾਨੂੰ ਕਿਵੇਂ ਦਾ ਲੱਗਿਆ, ਪਲੀਜ਼ ਜ਼ਰੂਰ ਦੱਸਣਾ। ਤੇ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.